ਹਾਂਜੀ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਸਲੀਲ ਬੰਸਲ, ਟਰੀ ਲਵਰ ਸੁਸਾਇਟੀ ਤੋਂ, ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਮਾਲਵੇ ਦੇ ਉਹ 6 ਕੰਡਿਆਲੇ ਰੁੱਖਾਂ ਦੀ, ਜੋ ਨਾ ਸਿਰਫ ਇਸ ਧਰਤੀ ਦਾ ਸ਼ਿੰਗਾਰ ਨੇ, ਬਲਕਿ ਇੱਥੋਂ ਦਾ ਵਾਤਾਵਰਨ ਤੇ ਮਨੁੱਖ ਦੀ ਮੁੱਢਲੀ ਜ਼ਰੂਰਤ ਵੀ ਨੇ। ਤੇ ਇਹ 6 ਰੁੱਖ ਨੇ ਦੇਸੀ ਕਿੱਕਰ, ਸਫੇਦ ਕਿੱਕਰ, ਫਲਾਹੀ, ਕੁਮੁੱਠਾ, ਖੈਰ ਤੇ ਜੰਡ। ਇਹ ਉਹ ਰੁੱਖ ਨੇ ਜਿਨ੍ਹਾਂ ਦੇ ਕੰਡੇ ਤੇ ਛੋਟੇ ਪੱਤੇ ਇਸ ਏਰੀਏ ਦੇ ਵਾਤਾਵਰਨ ਲਈ ਬਣੇ ਹੋਏ ਨੇ ਤੇ ਇਹ ਬਹੁਤ ਲੰਬੇ ਸਮੇਂ ਤੋਂ ਇਸ ਧਰਤੀ ਦੇ ਉੱਤੇ ਨੇ ਤੇ ਅੱਜ ਕੱਲ੍ਹ ਇਹਨਾਂ ਦਾ ਘਟਣਾ ਬਹੁਤ ਇੱਕ ਚਿੰਤਾਜਨਕ ਵਿਸ਼ਾ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਤੁਸੀਂ ਕੰਡਿਆਂ ਨੂੰ ਵੇਖ ਕੇ ਇਹਨਾਂ ਰੁੱਖਾਂ ਦੀ ਪਛਾਣ ਕਰ ਸਕਦੇ ਹੋ ਤੇ ਫਿਰ ਉਹਨਾਂ ਰੁੱਖਾਂ ਦੇ ਤੁਸੀਂ ਬੀਜ ਇਕੱਠੇ ਕਰਕੇ ਜਾਂ ਕਲਮਾਂ ਲਗਾ ਕੇ ਕਿਵੇਂ ਤੁਸੀਂ ਇਹਨਾਂ ਰੁੱਖਾਂ ਤੋਂ ਹੋਰ ਰੁੱਖ ਬਣਾ ਕੇ ਇਹਨਾਂ ਦਾ ਬਚਾਅ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਫਲਾਹੀ ਦੀ। ਫਲਾਹੀ ਦਾ ਲੋਕ ਗੀਤਾਂ ਵਿੱਚ ਵੀ ਜ਼ਿਕਰ ਆਉਂਦਾ ਹੈ, ਫੁੱਲਾਂ ਦੀ ਫਲਾਹੀ ਮਾਹੀਆ, ਇੱਕ ਤੇਰੀ ਜਿੰਦ ਬਦਲੇ ਜਿੰਦ ਕੰਡਿਆਂ ਨਾਲ ਲਾਈ ਮਾਹੀਆ। ਕੰਡੇ ਮਤਲਬ ਅਗਰ ਕੰਡਿਆਂ ਤੋਂ ਤੁਹਾਨੂੰ ਫਲਾਹੀ ਦੇ ਰੁੱਖ ਦੀ ਪਛਾਣ ਦੱਸਦੇ ਆ। ਤੁਸੀਂ ਅਗਰ ਦੇਖੋਗੇ ਇਹਦੇ ਵਿੱਚ ਥੋੜ੍ਹੇ ਜਿਹੇ ਜਿਵੇਂ ਬੇਰੀ ਵਾਂਗ ਥੋੜ੍ਹੇ ਜਿਹੇ ਮੁੜਵੇਂ ਕੰਡੇ ਹੁੰਦੇ ਨੇ ਤੇ ਦੋ ਦੋ ਕੰਡੇ ਹੁੰਦੇ ਨੇ, ਸਿਮਟਰੀ ਦੇ ਵਿੱਚ ਹੁੰਦੇ ਨੇ ਦੋ ਦੋ। ਜਿੱਥੇ ਵੀ ਤੁਸੀਂ ਦੇਖੋਗੇ ਦੋ ਕੰਡੇ ਤੁਹਾਨੂੰ ਮਿਲਣਗੇ। ਤੇ ਸੈਕੰਡਲੀ ਜੋ ਇਹਦੇ ਪੱਤੇ ਨੇ, ਉਹ ਪੱਤੇ ਇਹਦੇ ਗੋਲ ਹੁੰਦੇ ਨੇ। ਜਿੰਨੀਆਂ ਵੀ ਆਪਣੀਆਂ ਕਿੱਕਰ ਦੀਆਂ ਜਾਂ ਅਕੇਸ਼ੀਆ ਦੀਆਂ ਵੈਰਾਈਟੀਆਂ ਹੈਗੀਆਂ, ਉਹਦੇ ਵਿੱਚੋਂ ਫਲਾਹੀ ਹੈ ਜਿਹਦੇ ਪੱਤੇ ਗੋਲ ਹੁੰਦੇ ਨੇ। ਤੇ ਅਗਰ ਆਪਾਂ ਫਲਾਹੀ ਦੇ ਫੁੱਲਾਂ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਵੀ ਫਲਾਹੀ ਤੇ ਫੁੱਲ ਆਇਆ ਹੋਇਆ। ਤੁਸੀਂ ਦੇਖੋਗੇ ਕਰੀਮ ਕਲਰ ਦਾ ਲੰਬਾ ਜਿਹਾ ਇਹਦੇ ਤੇ ਫੁੱਲ ਆਉਂਦਾ ਹੈ। ਤੇ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਗੁਰਦੁਆਰਾ ਲੱਖੀ ਜੰਗਲ ਸਾਹਿਬ ਦੇ ਵਿੱਚ ਇੱਕ ਫਲਾਹੀ ਦਾ ਬਹੁਤ ਪੁਰਾਣਾ ਪੇੜ ਹੈਗਾ, ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ। ਤੇ ਇਹ ਚੀਜ਼ਾਂ ਦੱਸਣ ਦਾ ਮਤਲਬ ਇਹ ਹੁੰਦਾ ਵੀ ਇਹ ਰੁੱਖ ਆਪਣੇ ਵਿਰਸੇ ਦੇ ਵਿੱਚ, ਆਪਣੀਆਂ ਜ਼ਰੂਰਤਾਂ ਦੇ ਵਿੱਚ ਬਹੁਤ ਮਹੱਤਵਪੂਰਨ ਹਿੱਸਾ ਰੱਖਦੇ ਨੇ ਤੇ ਇਹਨਾਂ ਨੂੰ ਬਚਾਉਣ ਦੀ ਲੋੜ ਹੈ। ਤੇ ਦੂਜਾ ਰੁੱਖ ਜੋ ਸਾਡੇ ਨਾਲ ਹੀ ਹੈ, ਉਹ ਹੈਗਾ ਕਮੂਠੇ ਦਾ ਰੁੱਖ। ਕਮੂਠਾ ਜਿਹਦਾ ਕਿ ਬੋਟੈਨੀਕਲ ਨੇਮ ਹੈਗਾ ਅਕੇਸ਼ੀਆ ਸੈਨੇਗਲ। ਜੋ ਫਲਾਹੀ ਦਾ ਬੋਟੈਨੀਕਲ ਨੇਮ ਹੈਗਾ, ਉਹ ਹੈਗਾ ਅਕੇਸ਼ੀਆ ਮੋਡੈਸਟਾ। ਇਹਦਾ ਬੋਟੈਨੀਕਲ ਨੇਮ ਹੈਗਾ ਅਕੇਸ਼ੀਆ ਸੈਨੇਗਲ। ਹੁਣ ਦੇਖੋ, ਅਗਰ ਤੁਸੀਂ ਕਮੂਠਾ ਦੀ ਦੇਖੋਗੇ ਤਾਂ ਕਮੂਠਾ ਦੇ ਵਿੱਚ ਤਿੰਨ ਤਿੰਨ ਤਰ੍ਹਾਂ ਦੇ ਕੰਡੇ ਹੁੰਦੇ ਨੇ, ਤਿੰਨ ਤਰ੍ਹਾਂ ਦੇ। ਫਲਾਹੀ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਦੋ ਕੰਡੇ ਹੁੰਦੇ ਨੇ, ਕਮੂਠਾ ਦੇ ਵਿੱਚ ਤਿੰਨ ਕੰਡੇ ਹੁੰਦੇ ਨੇ। ਤੇ ਅਗਰ ਤੁਸੀਂ ਇਹਦਾ ਪੱਤਾ ਦੇਖੋ ਤਾਂ ਇਹਦਾ ਪੱਤਾ ਹਲਕਾ ਜਿਹਾ, ਮਤਲਬ ਕਿ ਫਲਾਹੀ ਜਿੰਨਾ ਗੋਲ ਨਹੀਂ ਹੁੰਦਾ, ਪਰ ਹਲਕਾ ਜਿਹਾ ਗੋਲ ਇਸ ਦਾ ਵੀ ਪੱਤਾ ਹੁੰਦਾ ਹੈ। ਬਾਕੀ ਕਮੂਠਾ ਦੀ ਪਹਿਚਾਣ ਤੁਸੀਂ ਬੜੇ ਸੌਖੇ ਤਰੀਕੇ ਨਾਲ ਇਹਦਾ ਜਿਹੜਾ ਵੱਡਾ ਟਰੀ ਹੁੰਦਾ ਹੈ, ਇਹਦਾ ਟਾਹਣਾ ਦੇਖ ਕੇ ਕਮੂਠਾ ਦੀ ਪਹਿਚਾਣ ਕਰ ਸਕਦੇ ਹੋ। ਹਲਕੇ ਜਿਹੇ ਪੀਲੇ ਜਿਹੇ ਰੰਗ ਦਾ, ਮਤਲਬ ਕਿ ਇਹ ਜਾਂ ਸਫੇਦ ਰੰਗ ਦਾ, ਹਲਕੇ ਪੀਲੇ ਤੇ ਸਫੇਦ ਜਿਹੇ ਰੰਗ ਦਾ ਇਹਦਾ ਟਾਹਣਾ ਹੁੰਦਾ ਹੈ ਤੇ ਬਹੁਤ ਆਸਾਨੀ ਨਾਲ ਤੁਸੀਂ ਕਮੂਠਾ ਦੀ ਪਹਿਚਾਣ ਕਰ ਸਕਦੇ ਹੋ। ਇਹਦੇ ਤੇ ਵੀ ਜੋ ਫੁੱਲ ਆਉਂਦਾ ਹੈ, ਕਮੂਠਾ ਤੇ ਵੀ ਫੁੱਲ ਆਉਂਦਾ ਹੈ, ਉਹ ਤਕਰੀਬਨ ਤੁਹਾਨੂੰ ਫਲਾਹੀ ਦੇ ਫੁੱਲ ਵਰਗਾ ਹੀ ਲੱਗੇਗਾ। ਹਲਕਾ ਕਰੀਮ ਜਿਹੇ ਕਲਰ ਦੇ ਇਹਦੇ ਤੇ ਲੰਬੇ ਜਿਹੇ ਫੁੱਲ ਆਉਂਦੇ ਨੇ।
ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੋ ਆਪਣਾ ਮਾਲਵੇ ਦਾ ਸਭ ਤੋਂ ਮੁੱਖ ਰੁੱਖ ਹੈਗਾ, ਉਹ ਹੈਗਾ ਦੇਸੀ ਕਿੱਕਰ। ਤੇ ਫਿਰ ਉਸ ਦੇ ਨਾਲ ਹੀ ਤੁਹਾਨੂੰ ਕੰਪੇਅਰ ਕਰਕੇ ਦਿਖਾਵਾਂਗੇ ਸਫੇਦ ਕਿੱਕਰ। ਮਾਲਵੇ ਦਾ ਮੁੱਖ ਰੁੱਖ ਕਿੱਕਰ, ਜਿਹਨੂੰ ਬਬੂਲ ਵੀ ਕਹਿ ਦਿੰਦੇ ਨੇ, ਤੇ ਇਹਦਾ ਵੀ ਲੋਕ ਗੀਤਾਂ ਦੇ ਵਿੱਚ ਬੜਾ ਜ਼ਿਕਰ ਆਉਂਦਾ ਹੈ। ਮੁੰਡਾ ਰੋਹੀ ਦੀ ਕਿੱਕਰ ਤੋਂ ਕਾਲਾ ਨੀ ਬਾਪੂ ਦੇ ਪਸੰਦ ਆ ਗਿਆ, ਕਿਉਂਕਿ ਜੋ ਕਿੱਕਰ ਦਾ ਤਣਾ ਹੁੰਦਾ ਬਹੁਤ ਕਾਲੇ ਰੰਗ ਦਾ ਹੁੰਦਾ। ਇਸ ਵਜ੍ਹਾ ਨਾਲ ਇਹਦੇ ਬਹੁਤ ਜ਼ਿਆਦਾ ਇਹਦੇ ਤੇ ਲੋਕ ਗੀਤ ਇਹਦੇ ਕਾਲੇ ਰੰਗ ਨੂੰ ਲੈ ਕੇ ਬਣੇ ਨੇ। ਤੇ ਕਿੱਕਰ ਦੀ ਤਾਂ ਪਛਾਣ ਬੜੀ ਸੌਖੀ ਹੈ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ। ਕਿੱਕਰ ਦੇ ਉੱਤੇ ਸਫੇਦ ਰੰਗ ਦੇ ਕੰਡੇ ਹੁੰਦੇ ਨੇ ਦੋ, ਜੋ ਤਕਰੀਬਨ ਮਤਲਬ ਕਿ 5 ਸੈਂਟੀਮੀਟਰ ਦੇ ਕਰੀਬ ਲੰਬੇ ਹੁੰਦੇ ਨੇ ਤੇ 100 ਕੁ ਡਿਗਰੀ ਦੇ ਐਂਗਲ ਤੇ ਇਹ ਕੰਡੇ ਲੱਗੇ ਹੁੰਦੇ ਨੇ। ਤੇ ਇਸ ਤੋਂ ਇਲਾਵਾ ਕਿੱਕਰ ਦੀ ਪਛਾਣ ਇਹਦੇ ਪੀਲੇ ਫੁੱਲ, ਗੋਲ-ਗੋਲ ਪੀਲੇ ਫੁੱਲ ਛੋਟੇ, ਜੋ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਵੀ ਲੱਗੇ ਹੋਏ ਨੇ। ਕਿੱਕਰ ਦੇ ਵਿੱਚ ਤਕਰੀਬਨ ਫੁੱਲ ਅਗਸਤ ਦੇ ਮਹੀਨੇ ਦੇ ਵਿੱਚ ਆਉਂਦੇ ਨੇ ਤੇ ਉਸ ਤੋਂ ਬਾਅਦ ਨਵੰਬਰ ਤੱਕ ਉਹ ਫੁੱਲ ਰਹਿੰਦੇ ਨੇ। ਫਿਰ ਉਸ ਤੋਂ ਬਾਅਦ ਮਾਰਚ ਦਾ ਮਹੀਨਾ ਹੈ, ਉਦੋਂ ਕਿੱਕਰਾਂ ਦੇ ਉੱਤੇ ਤੁੱਕੇ ਲੱਗਦੇ ਨੇ ਤੇ ਬਹੁਤ ਆਪਣੇ ਪਿੰਡਾਂ ਦੇ ਵਿੱਚ ਜਾਂ ਈਵਨ ਸ਼ਹਿਰਾਂ ਦੇ ਵਿੱਚ ਵੀ ਤੁੱਕਿਆਂ ਦਾ ਅਚਾਰ ਪਾ ਕੇ ਵਰਤਿਆ ਜਾਂਦਾ ਹੈ। ਤੇ ਇਹ ਕਿੱਕਰ ਹੈਗੀ ਹੈ, ਇੱਕ ਕਿੱਕਰ ਹੁੰਦੀ ਹੈ ਸਫੇਦ ਕਿੱਕਰ, ਜਿਹਨੂੰ ਰੌਂਜ ਰੇੜੂ ਵੀ ਕਿਹਾ ਜਾਂਦਾ ਹੈ, ਜਿਹਦਾ ਬੋਟੈਨੀਕਲ ਨੇਮ ਹੈਗਾ ਅਕੀਸ਼ੀਆ ਲਿਊਕੋਫੋਲੀਆ। ਤੇ ਜਿਹੜੀ ਸਫੇਦ ਕਿੱਕਰ ਹੈ, ਉਹਦੀ ਤੁਹਾਨੂੰ ਪਛਾਣ ਦੱਸ ਦਿੰਨੇ ਆ। ਇਹਦੇ ਦੇਖੋ, ਅਗਰ ਤੁਸੀਂ ਇਹਦੇ ਕੰਡੇ ਦੇਖੋਗੇ ਤਾਂ ਇਹਦੇ ਕੰਡੇ ਭੂਰੇ ਰੰਗ ਦੇ ਇਹਦੇ ਕੰਡੇ ਹੁੰਦੇ ਨੇ। ਤਕਰੀਬਨ ਐਂਗਲ ਜੋ ਹੈਗਾ ਤਕਰੀਬਨ ਜੋ ਸਫੇਦ ਕਿੱਕਰ, ਸੌਰੀ, ਆਪਣਾ ਦੇਸੀ ਕਿੱਕਰ ਦਾ ਹੁੰਦਾ, ਉਸੇ ਤਰ੍ਹਾਂ ਹੀ ਇਹਦੇ ਕੰਡੇ ਲੱਗੇ ਹੁੰਦੇ ਨੇ। ਇਹਦੇ ਕੰਡੇ ਭੂਰੇ ਹੁੰਦੇ ਨੇ, ਪਰ ਅਗਰ ਤੁਸੀਂ ਇਹਦੇ ਕੰਡੇ ਚੁੱਭਦੇ ਵੀ ਨਹੀਂ, ਅਗਰ ਤੁਸੀਂ ਇਹਨੂੰ ਐਂ ਪਕੜ ਕੇ ਇਹਨੂੰ ਉੱਤੋਂ ਦੀ ਐਂ ਕਰੋਗੇ ਤਾਂ ਇਹਦੇ ਕੰਡੇ ਚੁੱਭਦੇ ਨਹੀਂ ਹੈਗੇ। ਪਰ ਇਹਦਾ ਅਕਸਰ ਲੋਕ ਭੁਲੇਖਾ ਖਾ ਜਾਂਦੇ ਨੇ। ਇੱਕ ਇਜ਼ਰਾਈਲੀ ਬਬੂਲ ਜਾਂ ਇਜ਼ਰਾਈਲੀ ਕਿੱਕਰ ਕਹਿੰਦੇ ਨੇ, ਜੋ ਅਕਸਰ ਹੀ ਤੁਸੀਂ ਦੇਖੋਗੇ ਬਠਿੰਡਾ ਤੋਂ ਮਲੋਟ ਜਾਂਦੇ ਹੋ ਜਾਂ ਬਠਿੰਡਾ ਤੋਂ ਮੁਕਤਸਰ ਜਾਂਦੇ ਹੋ, ਸੜਕਾਂ ਦੇ ਕਿਨਾਰੇ ਬਹੁਤ ਜ਼ਿਆਦਾ ਲੱਗੀ ਹੋਈ ਹੈ, ਕਿਉਂਕਿ ਉਹਦੇ ਤੇ ਵੀ ਚਿੱਟੇ ਫੁੱਲ ਆਉਂਦੇ ਨੇ, ਇਹਦੇ ਤੇ ਵੀ ਚਿੱਟੇ ਫੁੱਲ ਆਉਂਦੇ ਨੇ। ਪਰ ਉਹਦੇ ਤੇ ਇਹਦੇ ਤੇ ਫਰਕ ਕੀ ਹੈ ਵੀ ਉਸ ਜੋ ਇਜ਼ਰਾਈਲੀ ਕਿੱਕਰ ਹੈ, ਜੋ ਕਿ ਆਪਣਾ ਨੇਟਿਵ ਨਹੀਂ ਹੈਗਾ, ਉਹਦਾ ਕੰਡਾ ਸਫੇਦ ਹੁੰਦਾ ਹੈ, ਉਹਦਾ ਕੰਡਾ ਦੇਸੀ ਕਿੱਕਰ ਵਰਗਾ ਹੁੰਦਾ ਹੈ ਤੇ ਫੁੱਲ ਸਫੇਦ ਹੁੰਦਾ ਹੈ। ਇਹਦਾ ਕੰਡਾ ਭੂਰਾ ਹੁੰਦਾ ਹੈ ਤੇ ਫੁੱਲ ਸਫੇਦ ਹੁੰਦਾ ਹੈ। ਇਹ ਆਪਣਾ ਰਿਵਾਇਤੀ ਰੁੱਖ ਹੈ ਸਫੇਦ ਕਿੱਕਰ। ਤੇ ਬਾਕੀ ਤੁਸੀਂ ਅਗਰ ਕੋਈ ਇਹਦਾ ਬੜਾ ਟਰੀਜ਼ ਦੇਖੋਗੇ, ਕਿਉਂਕਿ ਇੱਥੇ ਤਾਂ ਅਸੀਂ ਤੁਹਾਨੂੰ ਦਿਖਾਉਣ ਲਈ ਇਹ ਸਾਰੇ ਰੁੱਖ ਅਸੀਂ ਗਮਲਿਆਂ ਦੇ ਵਿੱਚ ਲਗਾਏ ਹੋਏ ਨੇ। ਅਗਰ ਤੁਸੀਂ ਇਹਦਾ ਕੋਈ ਵੱਡਾ ਰੁੱਖ ਦੇਖੋਗੇ ਤਾਂ ਤੁਸੀਂ ਦੇਖੋਗੇ ਇਹਦਾ ਹਲਕੇ ਪੀਲੇ ਰੰਗ ਦੀ ਇਹਦੀ ਜੋ ਹੈ ਇਹਦਾ ਤਣਾ ਹੁੰਦਾ ਹੈ, ਹਲਕੇ ਪੀਲੇ ਰੰਗ ਦਾ ਇਹਦਾ ਤਣਾ ਹੁੰਦਾ ਹੈ। ਤੇ ਬਾਕੀ ਕਿੱਕਰਾਂ ਨਾਲੋਂ ਇਹਦੇ ਪੱਤਿਆਂ ਦੇ ਉੱਤੇ ਸਭ ਤੋਂ ਵੱਧ ਪੱਤੇ ਹੁੰਦੇ ਨੇ। ਅਗਰ ਤੁਸੀਂ ਇਹਦਾ ਇੱਕ ਕੋਈ ਵੀ ਟਹਿਣੀ ਲੈ ਲਓਗੇ ਤਾਂ 30 ਦੇ ਕਰੀਬ ਮਤਲਬ ਕਿ ਟਾਈਨੀ ਜਿਹੜੇ ਲੀਫਲੈਟਸ ਹੁੰਦੇ ਨੇ, ਉਹ ਇਹਦੇ ਵਿੱਚ ਹੁੰਦੇ ਨੇ। ਤੇ ਸਫੇਦ ਕਿੱਕਰ, ਦੇਸੀ ਕਿੱਕਰ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਖੈਰ ਦੀ ਤੇ ਜੰਡ ਦੀ।
ਹੁਣ ਆਪਾਂ ਗੱਲ ਕਰਦੇ ਆਂ ਜੰਡ ਦੀ। ਅਗਰ ਕਿੱਕਰ ਤੋਂ ਬਾਅਦ ਕੋਈ ਸਭ ਤੋਂ ਇੰਪੋਰਟੈਂਟ ਟਰੀ ਹੈਗਾ ਮਾਲਵੇ ਦਾ, ਉਹ ਹੈਗਾ ਜੰਡ। ਜੰਡ ਦਾ ਤੁਸੀਂ ਦੇਖੋਗੇ ਪੁਰਾਣੀਆਂ ਆਪਣੇ ਲੋਕ ਗੀਤਾਂ ਦੇ ਵਿੱਚ, ਸਾਹਿਤ ਦੇ ਵਿੱਚ ਅਕਸਰ ਹੀ ਬੜਾ ਜ਼ਿਕਰ ਮਿਲਦਾ ਹੈ। ਮੈਨੂੰ ਕੱਲੀ ਨੂੰ ਚੁਬਾਰਾ ਪਾ ਦੇ ਰੋਹੀ ਵਾਲਾ ਜੰਡ ਵੱਢ ਕੇ, ਜਾਂ ਇੱਕ ਮਿਰਜ਼ਾ ਸਾਹਿਬਾ ਦਾ ਹੈਗਾ, ਕਿਉਂਕਿ ਮਿਰਜ਼ੇ ਨੇ ਇਹੀ ਜੰਡ ਦੇ ਰੁੱਖ ਥੱਲੇ ਹੀ ਆਰਾਮ ਕੀਤਾ ਸੀਗਾ। ਮੰਦਾ ਕੀਤਾ ਤੂੰ ਸਾਹਿਬਾ, ਮੇਰਾ ਤਰਕਸ਼ ਟੰਗਿਆ ਜੰਡ, ਮਤਲਬ ਕਿ ਜੰਡ ਤੇ ਉਹਦਾ ਤਰਕਸ਼ ਟੰਗਤਾ ਸੀਗਾ। ਤੇ ਅਗਰ ਜੰਡ ਦੇ ਰੁੱਖ ਦੀ ਤੁਸੀਂ ਪਛਾਣ ਕਰਨੀ ਹੋਵੇ, ਵੈਸੇ ਤਾਂ ਇਹ ਸਾਡੇ ਕੋਲੇ ਛੋਟਾ ਪਲਾਂਟ ਹੈਗਾ ਜਿਹੜਾ ਅਸੀਂ ਗਮਲੇ ਦੇ ਵਿੱਚ ਲਗਾਇਆ ਹੋਇਆ, ਪਰ ਅਗਰ ਫਿਰ ਵੀ ਤੁਹਾਨੂੰ ਨੇੜੋਂ ਦੀ ਅਗਰ ਤੁਸੀਂ ਦੇਖੋਗੇ, ਜੰਡ ਦੇ ਪਹਿਚਾਣ ਕਰਨੀ ਬਹੁਤ ਸੌਖੀ ਹੈ, ਕਿਉਂਕਿ ਜੰਡ ਦੇ ਜੋ ਕੰਡੇ ਹੁੰਦੇ ਨੇ ਉਹ ਬੜੇ ਛੋਟੇ ਛੋਟੇ ਕੰਡੇ ਹੁੰਦੇ ਨੇ ਤੇ ਬੜਾ ਮਤਲਬ ਕਿ ਉਹ ਇੱਕ ਇੱਕ ਕਰਕੇ ਕੰਡਾ ਹੁੰਦਾ ਹੈ, ਕੋਈ ਉਹਨਾਂ ਦੀ ਸਿਮੈਟਰੀ ਨਹੀਂ ਹੁੰਦੀ, ਕੋਈ ਕੰਡਾ ਕਿਤੇ ਹੋਏਗਾ, ਕੋਈ ਕੰਡਾ ਕਿਤੇ ਹੋਏਗਾ। ਤੇ ਜੰਡ ਦੇ ਰੁੱਖ ਤੇ ਪੀਲੇ ਰੰਗ ਦੇ ਫੁੱਲ ਲੱਗਦੇ ਨੇ, ਪੀਲੇ ਰੰਗ ਦੇ ਦਸੰਬਰ ਜਨਵਰੀ ਦੇ ਮਹੀਨੇ ਦੇ ਵਿੱਚ, ਸੌਰੀ, ਮਾਰਚ ਤੋਂ ਮਈ ਦੇ ਵਿੱਚ ਜੰਡ ਦੇ ਉੱਤੇ ਪੀਲੇ ਰੰਗ ਦੇ ਫੁੱਲ ਲੱਗਦੇ ਨੇ, ਜਿਹਦੀ ਬਾਅਦ ਦੇ ਵਿੱਚ ਸਾਂਗਰੀ ਬਣਦੀ ਹੈ। ਸਾਂਗਰੀ ਇੱਕ ਬਹੁਤ ਹੀ ਪ੍ਰੋਟੀਨ ਤੇ ਆਪਣਾ ਹੋਰ ਜਿਹੜੇ ਮਲਟੀ ਵਾਈਟਾਮਿਨਸ ਨੇ ਉਹਨਾਂ ਦੇ ਨਾਲ ਇੱਕ ਰਿਚ ਉਹ ਹੈਗਾ, ਸੋਰਸ ਹੈਗਾ, ਜਿਹਦੇ ਰਾਜਸਥਾਨ ਦੇ ਵਿੱਚ ਅਕਸਰ ਹੀ ਸਾਂਗਰੀ ਦੀ ਸਬਜ਼ੀ ਬਣਾ ਕੇ ਖਾਈ ਜਾਂਦੀ ਹੈ। ਤੇ ਤੁਹਾਨੂੰ ਜਾਣ ਕੇ ਬੜੀ ਹੈਰਾਨੀ ਹੋਏਗੀ ਵੀ ਜੰਡ ਤੇ ਲੱਗੀ ਫਲੀ ਜਿਹੜੀ ਸਾਂਗਰੀ ਹੈਗੀ, ਉਹਨੂੰ ਸੁਕਾ ਕੇ ਮਾਰਕੀਟ ਦੇ ਵਿੱਚ ਤਕਰੀਬਨ 2000 ਤੋਂ 3000 ਰੁਪਏ ਕਿਲੋ ਤੱਕ ਵੇਚਿਆ ਜਾਂਦਾ ਹੈ ਸਾਂਗਰੀ ਨੂੰ। ਤੇ ਫਿਰ ਆਪਾਂ ਲਾਸਟ ਤੇ ਅੱਜ ਗੱਲ ਕਰ ਰਹੇ ਹਾਂ ਖੈਰ ਦੀ। ਖੈਰ ਜਿਹਦਾ ਬੋਟੈਨੀਕਲ ਨੇਮ ਹੈਗਾ ਅਕੇਸ਼ੀਆ ਕਟੈਚੂ, ਤੇ ਇਹਨੂੰ ਆਪਣਾ ਕੱਥਾ, ਜੋ ਪਾਨ ਦੇ ਉੱਤੇ ਕੱਥਾ ਲੱਗਦਾ, ਉਹ ਇਸੇ ਰੁੱਖ ਤੋਂ ਹੀ ਬਣਾਇਆ ਜਾਂਦਾ ਹੈ, ਖੈਰ ਤੋਂ। ਅਗਰ ਆਪਾਂ ਫੇਰ ਆਪਾਂ ਕੰਡਿਆਂ ਤੋਂ ਇਹਦੀ ਪਹਿਚਾਣ ਕਰਨ ਲੱਗੀਏ ਤਾਂ ਤੁਸੀਂ ਦੇਖੋਗੇ ਇਹਦੇ ਵਿੱਚ ਦੋ ਦੋ ਕੰਡੇ ਨੇ, ਬਿਲਕੁਲ ਬੇਰੀ ਵਰਗੇ ਇਹਦੇ ਕੰਡੇ ਨੇ, ਉੱਪਰੋਂ ਦੀ ਮੁੜੇ ਹੋਏ ਨੇ। ਤੇ ਇਹਦੀ ਇੱਕ ਹੋਰ ਬੜੀ ਸੌਖੀ ਪਹਿਚਾਣ ਹੈ, ਜੋ ਇਹਦੀ ਟਾਹਣੀ ਹੈਗੀ ਹੈ ਉਹ ਭੂਰੇ ਰੰਗ ਦੀ ਹੈਗੀ ਹੈ। ਅਗਰ ਤੁਸੀਂ ਬਾਕੀ ਕੋਈ ਵੀ ਦੇਖੋਗੇ, ਜੰਡ ਹੈ ਜਾਂ ਕਿੱਕਰ ਹੈ, ਸਾਰਿਆਂ ਦੀ ਟਾਹਣੀਆਂ ਮਤਲਬ ਕਿ ਹਲਕੇ ਭੂਰੇ ਰੰਗ ਦੀਆਂ, ਇਹਦੀ ਗੂੜ੍ਹੇ ਭੂਰੇ ਰੰਗ ਦੀ ਇਹਦੀ ਟਾਹਣੀ ਹੈਗੀ ਹੈ। ਖੈਰ ਦਾ ਇਹ ਰੁੱਖ ਹੈ ਤੇ ਜੋ ਇਹਦਾ ਤਣਾ ਵੀ ਹੈਗਾ, ਮਤਲਬ ਕਿ ਤੁਹਾਨੂੰ ਭੂਰੇ ਰੰਗ ਦਾ ਇਹਦਾ ਤਣਾ ਮਿਲ। ਹਾਂਜੀ ਦੋਸਤੋ, ਇਹਨਾਂ ਰੁੱਖਾਂ ਨੂੰ ਦੱਸਣ ਦਾ ਤੇ ਪਹਿਚਾਣ ਕਰਾਉਣ ਦਾ ਇੱਕੋ ਇੱਕ ਮਕਸਦ ਇਹੀ ਹੈ ਵੀ ਤੁਸੀਂ ਇਹਨਾਂ ਰੁੱਖਾਂ ਨੂੰ ਆਪਣੇ ਆਸੇ-ਪਾਸੇ ਲੱਭੋ। ਅਗਰ ਇਹ ਜਿੱਥੇ ਵੀ ਇਹ ਰੁੱਖ ਲੱਗੇ ਹੋਏ ਨੇ, ਉਹਨਾਂ ਨੂੰ ਬੀਜਾਂ ਤੋਂ, ਕਲਮਾਂ ਤੋਂ ਤਿਆਰ ਕਰਨ ਦੀ ਕੋਸ਼ਿਸ਼ ਕਰੋ ਤੇ ਵੱਧ ਤੋਂ ਵੱਧ ਤੁਸੀਂ ਇਹੀ ਰੁੱਖ ਲਗਾਓ, ਕਿਉਂਕਿ ਇਹ ਰੁੱਖ ਕੁਦਰਤ ਨੇ ਇਸ ਮਾਲਵੇ ਦੇ ਏਰੀਏ ਦੇ ਵਿੱਚ ਉਗਾਏ ਨੇ ਤੇ ਇਹ ਘੱਟ ਪਾਣੀ ਤੇ ਤੇਜ਼ ਗਰਮੀ ਨੂੰ ਵੀ ਸਹਾਰ ਸਕਦੇ ਨੇ ਤੇ ਆਪਣੀਆਂ ਬਹੁਤ ਸਾਰੀਆਂ ਮੁੱਢਲੀਆਂ ਜ਼ਰੂਰਤਾਂ ਹੈਗੀਆਂ ਜੋ ਇਹਨਾਂ ਰੁੱਖਾਂ ਤੋਂ ਪੂਰੀਆਂ ਹੋ ਸਕਦੀਆਂ। ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਲਈ ਤੁਸੀਂ ਟਰੀ ਲਵਰ ਸੁਸਾਇਟੀ ਨੂੰ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ।